ਦੇਖੋ ਜੀ ਵੀਰ ਜੀ ਮਿਲਾਂਗੇ ਬਸ ਤੇ ਹੀ ਰਹੇ ਅਜਿਹਾ ਮਤਲਬ ਆਪਾਂ ਨਹੀਂ ਗਏ ਅਸੀਂ ਆਪਾਂ ਬਸ ਵੇਖੀ ਕਰਕੇ ਫਿਰ ਨਹੀਂ ਜਾਤੇ ਨਾ ਪਤਾ ਬੜਾ ਬਤਾ ਦੇ ਤਨਖਾਈਆ ਜਿਹੜਾ ਹੁੰਦਾ ਉਹ ਹੁੰਦਾ ਗੁਰਮਤਿ ਬ੍ਰੋਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਈਆ ਹੁੰਦੀ ਸਿਖਰਾਤ ਮਰਿਆਦਾ ਦੇ ਵਿੱਚ ਦਾ ਉਲੇਖ ਮਿਲਦਾ ਕੁਝ ਨਾ ਬਸ ਹੀ ਸਰਕਾਰ ਮਨ ਕੋਈ ਕਿਸੇ ਤਰ੍ਹਾਂ ਦੀ ਕਾਰ ਨਹੀਂ ਕੀਤੀ ਜਾ ਰਹੀ ਨਾ ਰੋਕ ਕੱਲ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੋਂ ਦਾ ਜਿਹੜਾ ਯਤਨ ਜਿਹੜਾ ਹੈ ਫਿਲਮ ਕਾਰਾਂ ਵੱਲੋਂ ਕੀਤਾ ਗਿਆ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਜੇਪ ਹੋ ਗਿਆ ਤਾਂ ਇਹ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜੱਜਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਰਵਾੜੀ ਦੇ ਬਿਆਨ ਨੂੰ ਕਿੱਦਾਂ ਵੇਖਦੇ ਹੋ ਕੰਗਨਾ ਰੌੜੜੀਆਂ ਨਾਲ ਰੇਪ ਪਾ ਲੋ ਟੈਕ ਕੀਤਾ ਗਿਆ? ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕੰਗਨਾ ਰੌੜੜੀਆਂ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ। ਤਨਖਾਇਆ ਜਿਹੜਾ ਹੁੰਦਾ ਉਹ ਹੁੰਦਾ ਗੁਰਮਤ ਵਿਰੁੱਧ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਹੁੰਦਾ ਉਹ ਤਨਖਾਇਆ ਹੁੰਦਾ। ਸਿੱਖ ਰਾਤ ਮਰਿਆਦਾ ਦੇ ਵਿੱਚ ਉਹ ਦਾ ਉਲੇਖ ਮਿਲਦਾ। ਕੁਛ ਨਾ ਬਸ ਹੀ। 생사들이 ਲੰਘ ਰਹੀ ਹੈ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਾਰ ਨਹੀਂ ਕੀਤੀ ਜਾ ਰਹੀ ਨਾ ਰੋ ਕਿ ਕਾਨੂੰਨ ਮਾਹੌਲ ਖਰਾਬ ਹੁੰਦਾ ਡਰ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਹ ਲਾਉਣ ਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਤੇ ਫਿਰ ਹੋਗਾ ਤਾਂ ਇਹ ਖਰਾਬ ਹੁੰਦਾ ਪਹੁੰਚ ਮਿਲਦਾ ਰਹੇਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜਸਤੇਦਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਨਵਾਲੇ ਦੇ ਬਿਆਨ ਨੂੰ ਕਿਤਾਬ ਵੇਖਦੇ ਹੋ ਕੰਗਣਾ ਨੌਰ ਜਿਹੜਾ ਦਾ ਰੇਪ ਪਾ ਲੋ ਟਰੈਕ ਕੀਤਾ ਗਿਆ ਹੈ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਵੀ ਕੰਗਣਾ ਨੌਰ ਜਿਹੜੀ ਹੈ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ ਬੀਜੇਪੀ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ